Hnji ਮਿੱਤਰੋ, ਸਾਰੇ ਪਿਆਰੇ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਅੱਜ ਤੁਹਾਡੇ ਸਪੈਸ਼ਲ ਆ ਕਿਉਂਕਿ ਆਪਣੇ ਪਿੰਡ ਖੁੱਲੀ ਡੈਰੀ, ਡੈਰੀ ਖੁੱਲੀ ਨੂੰ ਕੱਲ੍ਹ ਪਰਸੋਂ ਦਾ ਟਾਈਮ ਹੋਇਆ ਤੇ ਆਪਣੇ ਆਹ ਘਰ ਵਾਲਿਆਂ ਨੇ ਡੈਰੀ ਖੋਲ੍ਹੀ ਨਵੀਂ ਤੇ ਇੱਕ ਇਹ ਗੱਲ ਆ ਵੀਰਾ, ਤੁਹਾਨੂੰ ਦੋਵਾਂ ਨੂੰ ਦਿਖਾਵਾਂਗੇ, ਨਾਲ ਦਿਖਾਵਾਂ ਕੀ ਚੱਕਰ ਨਾਲ ਕਿਵੇਂ ਫੈਂਟ ਕੱਢੀ ਤੇ ਕਿਵੇਂ ਉਹਦੇ ਕੋਲ ਜਾਵਾਂਗੇ। ਜਾਣਕਾਰੀ ਦੇਣ ਕਿ ਚਾਚਾ ਦਵਿੰਦਰ ਤੇ ਹੁਣ ਕੋਈ ਨਹੀਂ ਜਾਂਦੇ ਹਾਂ ਤੇ ਫਿਰ ਤੁਹਾਨੂੰ ਦੱਸਦੇ ਹਾਂ। ਆ ਵੇਖੋ ਆਪਣੀ ਨਿਊ ਕੱਟੀ, ਇਹ ਆ ਬਿੰਦੋ ਮਿੱਤਰੋ ਨੀਲੀ ਰਾਵੀ ਆ, ਇਹ ਪਿਓਰ ਨਸਲ ਦੀ ਆ। ਹੁਣ ਇਹ ਸਿਰ ਮੱਥਾ ਮੱਥਾ ਚਿੱਟਾ, ਥੱਲੇ ਆ ਵੀ ਪੈਰ ਵੀ ਚਿੱਟੇ ਨੇ ਤੇ ਪੂਛ ਵੀ ਚਿੱਟੀ। ਇਹ ਬੱਚੋਂ ਇਹਦੀ ਮਾਂ ਹੈਗੀ ਦੂਜੀ ਮੋਹਰਾ ਨਸਲ ਦੀ ਤੇ ਇਹ ਹੈਗੀ ਆ ਨੀਲੀ ਰਾਵੀ। ਹੁਣ ਇਹਨਾਂ ਨੇ ਪਤਾ ਕੀ ਹੋ ਗਿਆ ਤੇ ਹੁਣ ਆ ਵੀ ਆਪਣੀ ਸੂਣ ਵਾਲੀ ਆ, ਇਹ ਵੀ ਮੋਹਰਾ ਨਸਲ ਦੀ ਆ। ਹੁਣ ਇਹਦਾ ਬੱਚਾ ਵੇਖਾਂ ਕਿਵੇਂ ਦਾ ਹੁੰਦਾ, ਹੁਣ ਜਾ ਕੇ ਤੁਹਾਨੂੰ ਮਿਲਦੇ ਆ ਫਿਰ। ਅਜੇ ਛੇ ਤੀਹ ਹੋਏ ਆ ਤੇ ਆਪਾਂ ਸਾਢੇ ਸਾਢੇ ਪੰਜ ਹੋਏ ਆ ਅਜੇ, ਬਸ ਛੇ ਛੇ ਵਜੇ ਜਾਣਾ ਹੈ, ਬਸ ਮਿਲਦੇ ਆ ਫਿਰ ਜਾ ਕੇ। ਹਾਂਜੀ, ਮੈਂ ਤੁਹਾਨੂੰ ਅੱਜ ਮੈਂ ਦਿਖਾਉਣਾ ਕਿ ਆਪਣੀ ਗੱਡੀ ਤੇ ਲਾ ਲਈ, ਤੁਹਾਨੂੰ ਬਾਅਦ ਚ ਅੱਗੇ ਲਾਈ ਲਵੇ ਤਾਂ ਹੋਰ ਗੁਰੂ ਟਰਾਈ ਦਿੱਤਾ ਹੀ ਲਾ ਲਵੇ ਤਾਂ ਦਿਖਾਈ ਨਹੀਂ, ਤੁਹਾਨੂੰ ਦਿਖਾਉਂਦੇ ਹਾਂ। ਤਾਂ ਵੇਖੋ ਹੁਣ ਘੈਂਟ ਲਿਸ਼ਕਦੇ ਆ ਪੂਰੇ, ਤਾਂ ਦਿਨੇ ਦਿਖਾਵਾਂਗੇ ਇੱਕ ਵਾਰੀ ਤਾਂ ਮਾੜੀ ਮੋਟੀ ਗੱਡੀ ਦਿਖਾ ਦਿੰਦੇ ਆ। ਨਵੇਂ ਟਾਇਰ ਤੇ ਨਵੇਂ ਲਾ ਲਵੇ ਉਹ ਆਦੇ ਆਪਾਂ ਪਾਇਆ ਨੂੰ ਡੇਢ ਮਹੀਨਾ ਤਾਂ ਹੋ ਗਿਆ ਨਾ, ਡੇਢ ਮਹੀਨਾ ਡੇਢ ਮਹੀਨਾ ਹੋ ਗਿਆ ਲਾਈਵ ਤੇ ਪਾਇਆ ਨੂੰ। ਨੰਗੋ ਵੇਖੋ ਤੁਹਾਨੂੰ ਹਨਾ ਤੇ ਲਾਲਵੇ ਤੇ ਦਿਖਾਤੇ ਆ ਤੇ ਹੁਣ ਤੁਹਾਨੂੰ ਭਜਾ ਕੇ ਦਿਖਾਵਾਂਗੇ ਸਵੇਰੇ। ਸਵੇਰੇ ਆਪਾਂ ਗੱਡੀ ਤੇ ਗੇੜੇ ਗੂੜੇ ਕੱਢਾਂਗੇ ਤੇ ਬਸ ਖਿਲਾਰਾਂਗੇ ਆਪਾਂ। ਤੇ ਹੁਣ ਤੁਹਾਨੂੰ ਜਾਣਾ ਮੈਂ ਦਿਖਾਉਣਾ ਤੇ ਤੁਹਾਨੂੰ ਦਿਖਾ ਕੇ ਲਿਆਉਣਾ ਡੈਰੀ ਨਵੀਂ। ਚਲੋ ਮਿਲਦੇ ਹਾਂ ਉੱਧਰ ਜਾ ਕੇ। ਹਾਂਜੀ ਮਿੱਤਰੋ, ਆਹ ਆਪਣੀ ਡੈਰੀ ਵੇਖ ਸਕਦੇ ਹੋ, ਵੇਖ ਸਕਦੇ ਹੋ। ਤੇ ਆਹ ਆਪਣਾ ਦੁੱਧ ਪਿਆ ਤੇ ਆਹ ਇਹਦੀ ਡੈਰੀ ਵੇਖੋ, ਆਹ ਸਿਸਟਮ ਹੁੰਦਾ ਡੈਰੀ ਦਾ, ਵਧੀਆ ਵੇਖ ਸਕਦੇ ਹੋ। ਤੇ ਅਸੀਂ ਆਪਾਂ ਤੋਲ ਦੇਣਾ। ਚਾਚਾ ਜੀ ਆਪਾਂ ਦੱਸਣਗੇ ਕੀ ਕੀ ਕੁਛ ਹੁੰਦਾ ਡੈਰੀ 'ਚ। ਆਹ ਆਪਣੀ ਦੂਜੀ ਤਾਂ ਕਿਹੜੀ ਮਸ਼ੀਨ ਹੈ?
ਇਹ ਫੈਂਟ ਵਾਲੀ ਮਸ਼ੀਨ, ਮਿਕਸਰ ਮਿਕਸ ਕਰਨ ਵਾਲਾ।
ਫੈਂਟ ਵਾਲੀ। ਤੇ ਆਹ ਐਵੇਂ ਮਿਕਸ ਕਰਨ ਵਾਲਾ ਫੈਂਟ ਲਈ ਹੈ। ਨਹੀਂ ਡਿਆ ਕੁਛ ਵੀ। ਦੇਖ ਸਕਦੇ ਹੋ ਨਾ ਹੁੰਦੀ ਆ ਮਸ਼ੀਨ, ਵੇਖ ਸਕਦੇ ਹੋ। ਐਂ ਹੀ ਇਹਨੇ ਕਰ ਲੈਣਾ ਮਿਕਸਰ। ਹਾਂਜੀ ਮਿੱਤਰੋ, ਇੱਦਾਂ ਲੱਗਦਾ ਪਤਾ ਆਪਣੀ ਫੈਂਟ ਦਾ। ਜੇ ਪੰਜ ਦੋ ਤੋਂ ਉੱਪਰ ਆ ਗਈ ਫਿਰ ਤੁਹਾਡੀ ਮੱਝ 'ਚ ਗਿਣਿਆ ਜਾਣਾ ਦੁੱਧ।
ਤਾਂ ਹੀ ਕਹਿੰਦਾ ਮੈਂ ਰੇਟ ਨਹੀਂ ਪਾਇਆ ਤੇ ਖਿਆਲ ਨਹੀਂ ਰਿਹਾ, ਪੰਜ ਛੇ ਮਹੀਨੇ ਹੋ ਗਏ।
ਛੇ ਛੂ ਦੇ ਲਾਗੇ ਬਾਗੇ ਆ ਗਈ ਮਗੇ ਗਾਂ 'ਚ।
ਛੇ ਸਾਢੇ ਥੱਲੇ ਵਾਲੀ।
ਬਸ ਹੋ ਗਿਆ ਮਨ। ਤੇ ਆਹ ਆਹ ਕਾਹਤੋਂ ਹੈ? ਇਹ ਕੋਡ ਕੋਡ ਭਰਨ ਨੂੰ ਆਵੇ ਐਨੀਮਲ ਬਫੈਲੋ ਐਨੀਮਲ ਟਾਈਪ ਆਵੇ ਸਾਰਾ ਕੁਝ ਦਾ ਕੋਡ, ਮੈਂਬਰ ਕੋਡ, ਰੇਟ ਆ, ਫੈਟ।
ਕਰ ਦੇ। ਫਿਰ ਬਾਅਦ ਚ ਲੱਗੀ।
ਬਸ ਹੁਣ ਤੁਹਾਨੂੰ ਸਵੇਰੇ ਲਿਆ ਕੇ ਦਿਖਾਵਾਂਗੇ ਹੁਣ ਸਾਰਾ ਸਮਾਨ। ਇਹ ਕੀ ਗੱਲ ਆ ਗਈ ਚੱਲੀ ਜੀ ਪਰਚੀ। ਬਸ ਮਿਲਦੇ ਹਾਂ ਸੁਬਾਹ ਹੁਣ। ਹਾਂਜੀ ਮਿੱਤਰੋ, ਕੀ ਹਾਲ ਚਾਲ? ਮੇਰਾ ਸਾਰੇ ਠੀਕ ਆ। ਹੁਣ ਆਪਾਂ ਸਟੂਡੀਓ ਦੀ ਚਾਬੀ ਲਾ ਕੇ ਆਪਾਂ ਸਟੂਡੀਓ ਖੋਲ ਕੇ ਤੁਹਾਨੂੰ ਦਿਖਾਉਣੇ ਜਸਪਾਲ ਵੀਰੇ ਦਾ ਸਟੂਡੀਓ। ਹਾਂਜੀ ਮਿੱਤਰੋ, ਆਈ ਆਪਣਾ ਸਟੂਡੀਓ। ਆਪਣਾ ਕੱਲ੍ਹ ਜੀ ਜਸਪਾਲ ਵੀਰੇ ਦਾ ਕਹਿ ਲੂੰ ਬਸ। ਵੇਖੋ, ਤੁਹਾਨੂੰ ਕਹਿੰਦਾ ਸੀ ਮੇਰੇ ਵੀਰੇ ਸਟੂਡੀਓ ਆ, ਇਹ ਸਟੂਡੀਓ ਇੱਦਾਂ ਹੀ ਸਮਾਨ ਪਿਆ। ਅੱਧਾ ਸਮਾਨ ਉਹਨੇ ਮੋਗੇ ਰੱਖਿਆ, ਮੋਗੇ ਸਟੂਡੀਓ, ਅੱਧਾ ਸਮਾਨ ਇੱਥੇ ਆ। ਤੇ ਹੁਣ ਥੋੜ੍ਹੇ ਕੁ ਦਿਨਾਂ ਬਾਅਦ ਅਸੀਂ ਜਾਂਦੇ ਮੋਗੇ ਤੇ ਬਾਕੀ ਸਮਾਨ ਲੈ ਕੇ ਪਿਆਨੋ ਪੀਣੋ ਅੰਦਰ ਪਿਆ ਹੋਇਆ। ਤੇ ਆਹ ਵੇਖ ਸਕਦੇ ਹੋ। ਸੋ ਇੱਥੇ ਵੀਰਾ ਗਾਣੇ ਰਿਕਾਰਡ ਕਰਦਾ। ਆਇਓ ਹਨੇ ਵੀਰ ਨੇ ਆ। ਮਿੱਤਰੋ, ਆਪਾਂ ਬਹੁਤ ਘੈਂਟ ਚੀਜ਼ ਬਣਾਈ ਹੁਣ ਤਾਂ। ਉੱਪਰ ਵੀ ਆਵੇਂ ਵੇਖੋ, ਐ ਪੂਰਾ ਸਿਰਾ। ਇਸ ਨੂੰ ਤੋਂ ਹਾਂ ਹਾਂ। ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਣੇ ਬਾਬੀ ਜੀ ਦਾ ਮੇਲਾ, ਤਰੀਕ ਦਸ ਬਾਰਾਂ ਦੋ ਚੌਵੀ। ਤੇ ਆਹ ਵੇਖ ਲਓ, ਹੁਣ ਆਪਣੇ ਆ ਗਏ ਸਾਰੇ, ਆ ਗਏ ਚੋਬਰ। ਤੇ ਆਪਾਂ ਹੁਣ ਕਰਦੇ ਹਾਂ ਚਾਹ ਪੀ ਕੇ ਤੇ ਆਪਾਂ ਵੀ ਕੰਮ ਕਰਾਵਾਂਗੇ, ਫਿਰ ਤੁਹਾਨੂੰ ਮਿਲਦੇ ਹਾਂ। ਮਿਲਾਉਂਦੇ ਨਾਲ ਸਾਰਿਆਂ ਨਾਲ, ਜਸਪਾਲ ਵੀਰੇ ਨਾਲ ਵੀ ਮਿਲਦੇ ਹਾਂ। ਮਿੱਤਰੋ, ਇੱਧਰ ਆਪਾਂ ਲੰਗਰ ਪ੍ਰਸ਼ਾਦਾ ਤਿਆਰ ਹੁੰਦਾ ਪਿਆ। ਇੱਧਰ ਆਪਾਂ ਆਪਾਂ ਤੁਹਾਨੂੰ ਦਿਖਾਵਾਂਗੇ ਨਾਲ ਨਾਲ। ਬਸ ਆਪਾਂ ਨਾਲ ਨਾਲ ਕਬੀਨਾ। ਤੇ ਹੁਣ ਇੱਧਰ ਸਾਰੇ ਦੁਕਾਨ ਦੁਕਾਨਾਂ ਬਸ ਦੁਕਾਨਾਂ ਲੱਗ ਗਈਆਂ ਨੇ। ਤੇ ਹੁਣ ਆਪਾਂ ਕਰਾਂਗੇ, ਵੇਹਨੇ ਆ ਚੰਡੂਲਾਂ ਚੰਡੂਲਾਂ ਤੇ ਫਿਰ ਤੁਹਾਨੂੰ ਦਿਖਾਉਂਦੇ ਆ।
ਬਸ ਐਂ ਹੀ ਬਸ ਲੱਗੀਆਂ ਪਈਆਂ। ਹਾਂਜੀ ਮਿੱਤਰੋ, ਇੱਧਰ ਆਪਣੀ ਲੱਗੀ ਕਿਸ਼ਤੀ। ਹੁਣ ਆਪਾਂ ਲੈਣੇ ਝੂਟੇ, ਵਾਹਵਾ ਟਾਈਮ ਬਾਅਦ ਠਹਿਰ ਕੇ ਲਵਾਂਗੇ। ਤੁਹਾਨੂੰ ਇੱਦਾਂ ਬਸ ਸਮਾਨ ਬਸ ਦਿਖਾਈ ਜਾਣਾ ਨਾਲ ਨਾਲ। ਬਸ ਇੱਦਾਂ ਹੀ ਤੁਹਾਨੂੰ ਮੈਂ ਸਮਾਨ ਦਿਖਾ ਦੇਣਾ, ਸਾਰੇ ਬੰਦੇ ਦਿਖਾਵਾਂਗਾ। ਬਸ ਹੌਲੀ ਆਪਾਂ ਤੁਰੇ ਨੇ। ਆਪਣੇ ਪਿੰਡ ਦੀਆਂ ਪੰਜ ਤੋਂ ਛੇ ਦੁਕਾਨਾਂ ਆਪਣੇ ਪਿੰਡ ਦੀਆਂ ਨੇ ਤੇ ਬਾਕੀ ਤੁਹਾਨੂੰ ਦਿਖਾਉਂਦੇ ਆ। ਤੇ ਹੁਣ ਆਪਾਂ ਕ੍ਰਿਕਟ ਨਹਾ ਨੂਹ ਕੇ ਆਵਾਂਗੇ ਤੇ ਫਿਰ ਤੁਹਾਨੂੰ। ਇੱਕ ਆਹ ਇੱਕ ਆਹ ਆਪਣੀ ਪਿੰਡ ਦੀ ਦੁਕਾਨ ਹੈ ਤੇ ਇੱਕ ਆਹ ਵਾ। ਤੇ ਆਪਣੇ ਬੋਰੀ ਦਾ ਸਿੱਖ ਉਹੀ ਲਾਉਂਦੇ ਇਹਦੇ ਦੁਕਾਨਾਂ। ਤੇ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਬਾਅਦ ਚ, ਪਹਿਲਾਂ ਤਾਂ ਮਿਊਜ਼ਿਕ ਸਿਸਟਮ ਦਿਖਾ ਕੇ ਲੈ ਕੇ ਆਈਏ ਫਿਰ ਮੈਨੂੰ। ਹਾਂਜੀ ਮਿੱਤਰੋ, ਆਹ ਲਾਗੇ ਡਿੱਕਦਾ। ਬਸ ਹੁਣ ਆਪਣੇ ਸਿੰਗਰ ਸਾਹਿਬ ਹੀ ਆਉਣੇ ਆ, ਫਿਰ ਤੁਹਾਨੂੰ ਦਿਖਾਵਾਂਗੇ ਪੂਰਾ ਨਜ਼ਾਰਾ, ਪੂਰਾ ਲੁੱਕ। ਤੇ ਆਪਾਂ ਜਾ ਕੇ ਨਹਾਈਏ। ਨਹਾਉਣ ਇੱਕ ਘੰਟਾ ਠਹਿਰ ਕੇ ਨਹਾਉਣਾ ਹੈ ਨਾ, ਪਰ ਤੁਹਾਨੂੰ ਇਹ ਚੀਜ਼ਾਂ ਹੀ ਦਿਖਾਉਣੀਆਂ ਬਸ ਕਿਵੇਂ ਲੰਗਰ ਤਿਆਰ ਹੁੰਦਾ। ਹੁਣ ਮੈਂ ਲੰਗਰ ਦਿਖਾਉਣਾ ਕਿਵੇਂ ਤਿਆਰ ਹੁੰਦਾ। ਇੱਥੇ ਚੱਲਦੇ ਮਤਲਬ ਪਕੌੜੇ, ਇੱਧਰ ਭਾਂਡਿਆਂ ਦੀ ਸੇਵਾ ਕੱਲੂ ਵੀਰਾ, ਇੱਧਰ ਆਪਣਾ ਦੂਜਾ ਬਸ। ਇੱਥੇ ਚੌਲਾਂ ਦੀ ਸੇਵਾ ਤਿਆਰੀ ਆਪਣੇ ਬਾਬੇ ਰਾਣੀ ਸ਼ਾਹ ਦੀ ਜਗ੍ਹਾ। ਹਾਂਜੀ ਮਿੱਤਰੋ, ਆਪਾਂ ਗੱਲੇ ਦੇ ਆਣ ਕੋਲ ਆਣ ਕੇ ਬਹਿ ਗਏ ਆ। ਹਾਂਜੀ ਮਿੱਤਰੋ, ਆਪਣਾ ਭਰਾ ਜਸਪਾਲ ਵੀਰਾ ਗਾਉਂਦਾ ਪਿਆ, ਵੇਖ ਸਕਦੇ ਹੋ,
ਉਹ ਦਬ ਗਿਆ ਜੱਟ ਵਹਿਮ ਪਾਲ ਲਿਆ ਲੋਕਾਂ, ਉਹ ਕੁਝ ਕੁ ਵਕਤ ਲਈ ਹੱਥਾਂ ਕੀ ਹਥਿਆਰ
ਬਹੁਤ ਸੋਹਣਾ ਗਾਉਂਦਾ ਮੇਰਾ ਵੀਰਾ ਜਸਪਾਲ।
ਉਹ ਦਬ ਗਿਆ ਜੱਟ ਵਹਿਮ ਪਾਲ ਲਿਆ ਲੋਕਾਂ ਨੇ। Thank you. ਗਲਾ ਬਹੁਤ ਹੀ ਜ਼ਿਆਦਾ ਖਰਾਬ ਹੈ, ਬਹੁਤ ਹੀ ਮਾਫ ਕਰਿਓ, ਬਹੁਤ ਬਹੁਤ। ਬਾਕੀ ਆਓ ਮਾਤਾ ਜੀ।
ਮਿੱਤਰੋ, ਆਪਣੇ ਇਹ ਜੋਤਾ ਤੇ ਸਮੀਰ ਇਹ ਹੁਣ ਰਗੜਾ ਰਗੜਨ ਦੇ ਆ ਤੇ ਆਪਾਂ ਵੀ ਨਾਲ ਪੀਵਾਂਗੇ, ਨਾਲ ਇਹਨਾਂ ਪਿਆਵਾਂਗੇ ਤੇ ਰਾਤ ਨੂੰ ਹਾਸੇ ਮਜ਼ਾਕ ਵਾਧੂ ਕਰਨੇ ਆ ਆਪਾਂ। ਵੇਖੋ ਹੁਣ ਵਿਊ ਤੇ ਤੈਨੂੰ ਹੁਣ ਬਣਾ ਕੇ ਤੇ ਪਿਆ ਪੀ ਕੇ ਵਿਊ ਦਿਖਾਵਾਂਗੇ ਫਿਰ। ਹਾਂਜੀ ਮਿੱਤਰੋ, ਆਪਣੀ ਇੱਥੇ ਸੇਵਾ ਲੱਗਦੀ ਹੁੰਦੀ ਆ ਆਹ ਗੱਲੇ ਦੇ ਕੋਲ ਬਾਬੇ ਅੰਸ਼ ਅੰਦਰ। ਇੱਥੇ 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 ਮੈਂ ਬੈਠਾ ਹੁੰਦਾ ਤੇ ਜਿਹੜੇ ਵੀ ਹੁਣ ਅਗਲੇ ਜੂਨ ਜੂਨ ਦੇ ਮਹੀਨੇ 'ਚ ਮੇਲੇ 'ਚ ਆਉਣਗੇ ਤੇ ਮੈਂ ਇੱਥੇ ਬੈਠਾ ਹਾਂ ਬਸ। ਅੰਦਰ ਨੂੰ ਅੱਧਾ ਘੰਟਾ ਹੋ ਗਿਆ, ਇਹ ਤੱਕ ਰਗੜਿਆ ਗਿਆ ਆ। ਫਿਰ ਜਸਪਾਲ ਵੀਰਾ ਪੈਸੇ ਵੰਡਣ ਡਿਆ, ਲੋਕਾਂ ਨੂੰ ਟੁੱਟੇ ਕਰਕੇ ਦਵੇ- ਦੇਵੇਗਾ ਪੈਸੇ। ਹੁਣ ਉਹ ਇਕੱਠਾ ਕਰਨ ਡੇ ਆ ਤੇ ਹੁਣ ਰਗੜਨ ਨਹੀਂ ਡਿਆ। ਅੱਧਾ ਘੰਟਾ ਹੋ ਗਿਆ ਹਜੇ ਤੱਕ ਰਗੜਨੇ ਗਿਆ ਨਾ, ਜਦੋਂ ਰਗੜਿਆ ਗਿਆ ਉਦੋਂ ਦਿਖਾਵਾਂਗੇ ਤੁਹਾਨੂੰ। ਦੰਦ ਸਾਰੇ ਹੁਣ ਵੇਲੀ ਕਰਕੇ ਫੁੱਲ ਭਰੀ ਸੀ ਤੇ ਮਿੰਟ ਮਿੰਟ ਲੈ ਗਏ ਤੇ ਆ ਵੀ ਲੈ ਚਲੇ ਹੁਣ।
ਸਾਰੇ ਸਾਰੇ ਲੈ ਗਏ ਪਾ ਕੇ, ਉਹ ਵੀ ਲੈ ਗਿਆ ਬਾਹਮਣ ਵੀ। ਮਿੱਤਰੋ, ਆਪਣੇ ਦੋਸਤ ਨੇ ਸਾਰੇ ਦੋਵੇਂ ਜਾਣੇ ਤੇ ਇਹ ਮੇਰੇ ਪੱਕੇ ਫਰੈਂਡ ਆ ਤੇ ਹਮੇਸ਼ਾ ਮੇਰੇ ਨਾਲ ਹੀ ਰਹਿੰਦੇ ਆ, ਪਰ ਅਸੀਂ ਵਲੌਗ 'ਚ ਘੱਟ ਹੁੰਦੇ ਆ।
ਬਾਈ ਨੂੰ ਲਾਈਕ, ਕਮੈਂਟ, ਸ਼ੇਅਰ ਕਰਿਆ ਕਰੋ ਬਾਈ।
ਹਾਂ ਬਾਈ, ਦੱਬ ਕੇ ਲਾਈਕ ਸਬਸਕ੍ਰਾਈਬ ਕਰਿਆ ਏ।
ਵੀਰੋ, ਜਾਨੀ ਸ਼ਾਹ ਮੇਲੇ ਦੀਆਂ ਤੁਹਾਨੂੰ ਬਹੁਤ ਬਹੁਤ ਵਧਾਈਆਂ।
ਹਾਂਜੀ ਮਿੱਤਰੋ, ਇਹ ਆਪਣਾ ਜੀ ਭਰਾ ਸੱਜਣ ਮਿੱਤਰੇ ਤੇ ਇਹਦੀ ਆ ਕਰਿਆਨੇ ਦੀ ਦੁਕਾਨ ਹੈ ਇਹ ਆਪਣੇ ਵਾੜੇ ਪਿੰਡ ਦੇ ਵਿੱਚ ਚੌਂਕ ਦੇ ਕੋਲ ਜਿੰਦੂ ਵੀਰ ਦੀ ਦੁਕਾਨ ਹੈ ਤੇ ਸਾਰੇ ਫੁੱਲ ਸਪੋਰਟ ਕਰੋ, ਚੀਜ਼ਾਂ ਜ਼ਰੂਰ ਵੀਰ ਸਸਤੀਆਂ ਵੀ ਲੈਸ ਵੀ ਕਰ ਦਿੰਦਾ।
ਜਿੰਦੂ ਜਿੰਦੂ।
ਤੇ ਇਹ ਆਪਣਾ ਸੱਜਣ ਮਿੱਤਰ ਹੈ ਆਪਣੇ ਵੀਰੇ ਦਾ ਤੇ ਬਾਈ ਦਾ ਸੁਭਾਅ ਬਹੁਤ ਵਧੀਆ ਹੈ। ਤੇ ਮਿਲਦੇ ਹਾਂ ਆਪਾਂ ਇਹਨੂੰ, ਮਿਲਦੇ ਬਾਰਾਂ ਤਰੀਕ ਨੂੰ ਫਿਰ।
ਹਾਂ।
ਹਾਂਜੀ ਮਿੱਤਰੋ, ਤੁਹਾਨੂੰ ਕਿਵੇਂ ਦਾ ਵਲੌਗ ਲੱਗਾ? ਉਮੀਦ ਕਰ ਸਾਨੂੰ ਤੁਹਾਨੂੰ ਸਾਰਿਆਂ ਨੂੰ ਬਹੁਤ ਵਧੀਆ ਵਲੌਗ ਲੱਗਾ। ਜੇ ਵਧੀਆ ਲੱਗਾ, ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਦੇ। ਉਮੀਦ ਕਰਦਾ ਤੁਹਾਨੂੰ ਬਹੁਤ ਹੀ ਵਧੀਆ ਕਲਾਕਾਰ ਬਹੁਤ ਵਧੀਆ ਲੱਗਣ, ਜਿਹੜੇ ਵੀਰ ਮੇਰੀ ਵੀਡੀਓ ਵੇਖ ਕੇ ਆਏ ਸੀ, ਪੋਸਟ ਵੇਖ ਕੇ। ਤੇ ਬਾਏ ਬਾਏ, ਟਾਟਾ, ਮਿਲਦੇ ਨੈਕਸਟ ਵੀਡੀਓ। ਨੈਕਸਟ ਵੀਡੀਓ ਬਸ ਬਰਥਡੇ ਤੇ ਆਊਗੀ।